ਬਬੇਕੀ ਹੋ ਜਾਏ ਭਾਵੇਂ ਮਹਿਲ ਵਾਲਾ ਹੋ ਜਾਏ, ਨਾ ਅਕਲ ਆਵੇ ਮਹਿਲ ਵਾਲੇ ਨੂੰ ਨਾ ਆਵੇ, ਦੁੱਖਾਂ ਸੁੱਖਾਂ ਨਾਲ ਲੜਨਾ ਕਿੱਦਾਂ, ਨਾ ਆਵੇ ਛੱਪਰੀ ਵਾਲੇ ਨੂੰ ਨਾ ਆਵੇ। ਤੇ ਜੇ ਸਮਝ ਆ ਗਈ ਛੱਪਰੀ ਵਾਲੇ ਨੂੰ ਵੀ ਆ ਜਾਂਦੀ ਹੈ। ਕੱਚਿਆਂ ਕੋਠਿਆਂ 'ਚ ਨੇ ਟੈਲ ਵਾਲੇ ਪਾਏ ਐ, ਸਾਈਕਲ ਤੇ ਜਾਂਦਾ ਹੈ, ਪਰ ਖਿੜਿਆ ਖਿੜਿਆ ਘਰ ਹੈ ਸਾਰਾ। ਘਰ ਵਾਲੀ ਕਹਿੰਦੀ ਕੋਈ ਨਹੀਂ ਜੀ ਅੱਜ ਅਚਾਰ ਨਾਲ ਹੀ ਸਾਰ ਲਾਂਗੇ, ਫਿਰ ਕੀ ਹੋ ਗਿਆ, ਕਾਇਮ ਰਹੋ ਤੁਸੀਂ, ਤਿੰਨ ਸੌ ਦਿਹਾੜੀ ਲੈ ਕੇ ਆਉਂਦੇ ਹੋ, ਵਾਧੂ ਹੈ ਸਾਨੂੰ, ਕੋਈ ਗੱਲ ਨਹੀਂ, ਇੱਕੋ ਹੀ ਫੋਨ ਹੈ ਉਹਦੇ ਨਾਲ ਹੀ ਸਾਰ ਲਾਂਗੇ, ਛੋਟਾ ਜਿਹਾ ਹੀ ਹੈ, ਸਰ ਜਾਂਦਾ। ਮਨ ਕਾਇਮ ਨੇ, ਅੰਡਰਸਟੈਂਡਿੰਗ, ਆਪਸੀ ਅੰਡਰਸਟੈਂਡਿੰਗ ਹੈ, ਰਿਲੇਸ਼ਨਸ਼ਿਪ ਚੰਗੀ ਹੈ, ਆਪਸੀ ਸਾਂਝ ਹੈ ਦੋ ਜਣਿਆਂ ਦੀ। ਜਿੱਥੇ ਪਤੀ ਪਤਨੀ ਦੀ ਬਣਦੀ ਹੋਵੇ, ਆਨੰਦ ਕਾਰਜ ਜਿੰਨੇ ਵੀ ਹੁੰਦੇ ਨੇ, ਮੈਂ ਹਰ ਵਾਰੀ ਕਹਿੰਦਾ ਹੁੰਦਾ ਵੀ ਪਤੀ ਪਤਨੀ ਦੀ ਬਣਦੀ ਹੈ ਨਾ, ਸਾਰੀ ਦੁਨੀਆ ਇੱਕ ਪਾਸੇ ਹੋਵੇ, ਤੁਸੀਂ ਸਭ ਨਾਲ ਲੜ ਲਓਗੇ। ਤੁਹਾਨੂੰ ਜਦੋਂ ਘਰੋਂ ਫੋਨ ਆ ਜਾਣਾ ਨਾ, ਕੋਈ ਨਹੀਂ ਜੀ ਫਿਰ ਕੀ ਹੋ ਗਿਆ, ਤੁਸੀਂ ਘਰ ਆਓ, ਘਰ ਆ ਜਾਓ, ਕੋਈ ਗੱਲ ਨਹੀਂ। ਇੱਥੇ ਬੰਦਾ ਫਿਰ ਜਦੋਂ ਉਹ ਇੱਕ ਹੌਸਲਾ ਹੈ ਬਹੁਤ ਵੱਡਾ। ਜਦੋਂ ਉਧਰੋਂ ਵੀ ਤੱਤੀ ਹਵਾ ਹੀ ਆਉਂਦੀ ਹੈ ਫਿਰ ਮਰਦਾ, ਫਿਰ ਕਹਿੰਦਾ ਚੱਲ ਨਹਿਰ ਤੇ ਚੱਲੀਏ, ਹੁਣ ਕੱਖ ਨਹੀਂ ਬਚਿਆ। ਤੇ ਨਹਿਰ ਤੇ ਉਧਰੋਂ ਤੱਤੀ ਹਵਾ ਤਾਂ ਹੀ ਆਉਂਦੀ ਹੈ, ਤੂੰ ਤੱਤਾ ਹੋਇਆ ਫਿਰਦਾ, ਤੇਰਾ ਵੀ ਕਸੂਰ ਹੋਣਾ ਕੋਈ, ਐਵੇਂ ਤੇ ਨਹੀਂ। ਆ ਜਿੰਨੇ ਤੁਹਾਡੇ 'ਚ ਖਿੜੇ ਖਿੜੇ ਆ, ਇਹਨਾਂ ਦੀ ਘਰ ਵਾਲੀਆਂ ਨਾਲ ਵਧੀਆ ਬਣਦੀ ਹੈ। ਆ ਜਿੰਨੇ ਭੈੜੇ ਮੂੰਹ ਵਾਲੇ ਬੈਠੇ ਆ, ਭੈੜੇ ਮੂੰਹ ਵਾਲਾ ਮਤਲਬ ਬੁਝਿਆ ਜਿਹਾ, ਦੇਖਿਓ ਵੇਖਿਓ ਪੀਣਕ ਜੀ ਨਹੀਂ ਲੱਗ ਜਾਂਦੀ ਅਮਲੀਆਂ ਦੀ, ਬਸ ਐਂ ਬੈਠੇ, ਓਹੋ ਥੱਲੇ ਨੂੰ ਕਦੇ ਥੱਲੇ ਨੂੰ ਮੂੰਹ ਵਾੜ ਲੈਣਗੇ, ਕਦੇ ਬਸ ਐ ਜੇ ਤਾਂ ਚੱਕ ਲਿਆ, ਬਸ ਐਂ ਸੋਚਾਂ 'ਚ ਡੁੱਬੇ ਪਏ ਆ। ਕਿਉਂ ਭਲਾ ਕਲੇਸ਼ ਕਰਕੇ ਆਏ ਆ, ਜਾ ਕੇ ਫੇਰ ਲੜਨਾ, ਬਣਦੀ ਨਹੀਂ। ਤੇ ਜੇ ਉੱਥੇ ਟਿਊਨਿੰਗ ਸਹੀ ਹੈ, ਐ ਖਿੜਿਆ ਫਿਰਦਾ, ਕੋਈ ਨਹੀਂ, ਇੱਕ ਤੇ ਹੈ ਮੇਰੇ ਨਾਲ, ਨਿਆਣਾ ਕੋਈ ਨਾ ਬਣੇ ਮੇਰਾ, ਬੱਚੇ ਸਾਰੇ ਛੱਡ ਜਾਣ। ਆ ਵੇਖ ਲਓ ਜਿੰਨੇ ਵੀ ਨੇ, ਨੋਟ ਕਰ ਲਓ, ਆਪਣੇ ਦੋਸਤਾਂ 'ਚ ਨਿਗਾਹ ਲਿਜਾਓ, ਫਰੈਂਡਾਂ 'ਚ, ਸਾਰਿਆਂ 'ਚ ਲਿਜਾਇਓ ਧਿਆਨ ਮਾੜਾ ਜਿਹਾ, ਰਿਸ਼ਤੇਦਾਰੀਆਂ 'ਚ ਲਿਜਾਓ, ਜਿਨ੍ਹਾਂ ਜਿਨ੍ਹਾਂ ਦੀ ਬਣਦੀ ਹੈ ਉਹਨਾਂ ਨੂੰ ਵੇਖ ਲਓ, ਜਿਨ੍ਹਾਂ ਦਾ ਕਲੇਸ਼ ਹੈ ਉਹਨਾਂ ਉਹਨਾਂ ਨੂੰ ਵੇਖੋ ਜਰਾ, ਯਾਦ ਕਰੋ ਸਾਰਿਆਂ ਨੂੰ। ਯਾਰ ਤੁਹਾਡੇ 'ਚ ਹੀ ਬਹੁਤ ਹੋਣਗੇ, ਰਿਸ਼ਤੇਦਾਰਾਂ 'ਚ, ਭਰਾਵਾਂ 'ਚ, ਫਰੈਂਡਾਂ 'ਚ, ਵੇਖੋ ਬੰਦੇ ਹਿੱਲੇ ਪਏ, ਅਪਸੈਟ, ਕਦੇ ਚਾਰ ਦਿਨ ਇਕੱਠੇ ਬਹਿਣ ਜੀ ਨਹੀਂ ਕਰੂ ਤੁਹਾਨੂੰ, ਉਹ ਬੰਦਾ ਇਕੱਲਾ ਹੀ ਬੁਝਿਆ ਬੁਝਿਆ ਰਹਿੰਦਾ ਹੈ। ਕਿਉਂ? ਕਿਉਂਕਿ ਰਿਲੇਸ਼ਨਸ਼ਿਪ ਠੀਕ ਨਹੀਂ। ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ, ਜੋਤ ਇੱਕ ਨਹੀਂ। ਜੋਤ ਦਾ ਅਰਥ ਕੀ ਹੈ? ਸੋਚ, ਗਿਆਨ। ਦੋਨਾਂ ਦੀ ਸੋਚ ਨਹੀਂ ਰਲਦੀ। ਸੋਚ ਨਾ ਰਲਣ ਕਰਕੇ ਸਰੀਰ ਦੋ ਹੈ, ਬਹੁਤ ਦੁਖੀ ਹੈ। ਪਰ ਜਿਨ੍ਹਾਂ ਦੀ ਸੋਚ ਇੱਕ ਹੈ, ਸਰੀਰ ਦੋ ਹੈ, ਉਹ ਖਿੜੇ ਖਿੜੇ ਰਹਿੰਦੇ। ਇੱਥੇ ਬੈਠਾ ਹੈ, ਮੈਂ ਆਉਣਾ ਨਹੀਂ, ਮੈਂ ਦੋ ਕੁ ਦਿਨ ਲਾ ਕੇ ਆਊਂ। ਕਹਿੰਦੀ ਕੋਈ ਨਹੀਂ ਜੀ ਮੈਂ ਸਾਂਭ ਲੂੰ ਆਪੇ, ਫਿਕਰ ਨਾ ਕਰੋ, ਮੈਂ ਹੈਗੀ ਹਾਂ ਘਰੇ, ਕੋਈ ਨਹੀਂ।
ਤੇ ਜੇ ਹੁਣ ਅਗਲਾ ਕਵੇ ਬਈ ਮੈਂ ਪਹਿਲਾਂ ਤਾਂ ਫੋਨ ਕਰਦਾ ਹੀ ਨਹੀਂ ਡਰਦਾ, ਤੇ ਜੇ ਕਰਤਾ ਮੈਂ ਸੋਚਦਾ ਸੀ ਵੀ ਦੋ ਦਿਨ ਹੁਣ ਮਰ ਜਾ, ਇੱਥੇ ਹੀ ਮਰ ਜਾ, ਹੁਣ ਆਈ ਨਾ ਬੜੇ ਘਰੇ ਨਾ ਵੜੀਂ ਹੁਣ ਮੁੜ ਕੇ, ਕਰੋ ਲੈ ਲੈ ਸਵਾਦ। ਫਿਰ ਐਂ ਹੋਣਾ ਅੱਗੋਂ। ਆਪਸੀ ਟਿਊਨਿੰਗ ਹੋਵੇ, ਜੇ ਆਪਸੀ ਟਿਊਨਿੰਗ ਹੋਵੇ ਫਿਰ ਵੇਖੋ। ਹੁਣ ਕਈ ਕਹਿਣਗੇ ਵਿਆਹੇ ਤੇ ਹੈ ਨਹੀਂ, ਟਿਊਨਿੰਗਾਂ ਦਾ ਬੜਾ ਪਤਾ ਹੈ। ਯਾਰ ਤੁਹਾਡੇ 'ਚ ਹੀ ਰਿਹਾ ਮੈਂ, ਵਿਆਹਿਆ ਨਹੀਂ ਵਿਆਹਿਆ 'ਚ ਹੀ ਰਿਹਾ, ਵੀਹ ਸਾਲ ਹੋ ਗਏ ਮੈਨੂੰ ਤੁਹਾਡੇ ਘਰਾਂ 'ਚ ਹੀ ਰਹਿਣਾ। ਤੁਸੀਂ ਓਨੇ ਘਰਾਂ 'ਚ ਨਹੀਂ ਜਾਂਦੇ ਜਿੰਨਾ ਮੈਂ ਜਾਂਦਾ। ਤੁਹਾਡੇ ਕੋਲ ਓਨੇ ਦੁੱਖੜੇ ਨਹੀਂ ਲੋਕ ਰੋਂਦੇ ਜਿੰਨੇ ਮੇਰੇ ਕੋਲੇ ਰੋਂਦੇ ਨੇ, ਮੈਨੂੰ ਪਤਾ ਹੈ, ਸਭ ਗੱਲਾਂ ਦਾ ਪਤਾ। ਤੁਹਾਡੇ ਘਰਾਂ 'ਚ ਹੀ ਰਹਿਣਾ ਹੁਣ ਤੱਕ, ਸਭ ਲੜਾਈਆਂ ਪੜਾਈਆਂ ਤੁਹਾਡੀਆਂ, ਅੱਧਿਆਂ ਦੇ ਫੈਸਲੇ ਤਾਂ ਮੈਂ ਕਰੇ ਨੇ। ਕਦੇ ਉਹਨੂੰ ਬਹਾ ਕੇ, ਕਦੇ ਐ ਬਿਠਾ ਕੇ ਕਰ ਲੋ ਗੱਲ ਮਾੜੀ ਜਿਹੀ। ਬਹੁਤ ਵਾਰ ਤੇ ਮੈਂ ਨਜਿੱਠਦਾ ਹੁੰਦਾ ਕਈਆਂ ਨੂੰ, ਬਾਹਰੋਂ ਮੈਂ ਹੱਸਦਾ ਹੁੰਦਾ ਜਦੋਂ ਉੱਥੋਂ ਆਉਣ ਫਿਰ ਅਗਲੀ ਵਾਰੀ ਆਉਣ ਤਾਂ ਫਿਰ ਕਰਾਂਗੇ ਬਹਿ ਕੇ ਗੱਲ। ਉਹ ਕਹਿੰਦੇ ਤੁਹਾਡੀ ਅਗਲੀ ਵਾਰ ਆਉਂਦੀ ਹੋਈ ਨਹੀਂ, ਇੰਨਾ ਕਹਿ ਕੇ ਕਈਆਂ ਦੇ ਚਾਰ ਚਾਰ ਸਾਲ ਲੰਘਾ ਦਿੰਦੇ ਵੀ ਕੋਈ ਨਹੀਂ, ਬਸ ਅਗਲੀ ਵਾਰੀ ਆਪਾਂ ਨਿਬੇੜ ਦੇਣਾ ਕੰਮ। ਐਦਾਂ ਹੀ ਕਰੀ ਜਾਈਦੀ ਹੈ। ਪਰ ਪਿਆਰਿਓ ਸੁਣੋ, ਕੋਸ਼ਿਸ਼ ਕਰੋ। ਤੁਸੀਂ ਕਹੋਗੇ ਮੈਂ ਕੀ ਕਰ ਸਕਦਾ, ਲੜਾਈ ਤੇ ਘਰ ਵਾਲੀ ਕਰਦੀ ਐ, ਮੈਂ ਇਦਾਂ ਨਹੀਂ। ਪਿਆਰਿਆ, ਕਲੇਸ਼ਣ ਆ, ਮੈਂ ਕਿਵੇਂ ਕੀ ਕਰਾਂ? ਉਹ ਪਿਆਰਿਆ, ਜੇ ਮਾਂ ਇਦਾਂ ਦੀ ਮਿਲ ਜਾਂਦੀ ਫਿਰ ਕੀ ਕਰਦਾ? ਮਾਂ ਵੀ ਬਦਲ ਲੈਂਦਾ ਹੁੰਦਾ। ਜੇ ਭੈਣ ਇਦਾਂ ਦੀ ਹੁੰਦੀ ਭੈਣ ਵੀ ਬਦਲਦਾ ਨਹੀਂ। ਅਸਲ 'ਚ ਉੱਥੇ ਬੰਦਾ ਸੈਟਿੰਗ ਕਰ ਲੈਂਦਾ, ਪਤਾ ਵੀ ਮਾਂ ਨਹੀਂ ਬਦਲੀ ਜਾਣੀ। ਉੱਥੇ ਬੰਦਾ ਖਿਲਾਰ ਲੈਂਦਾ ਆਪਣੇ ਮਾਈਂਡ ਨੂੰ। ਉੱਥੇ ਵਿਵੇਕ ਸੀ, ਸਮਝ ਹੈ, ਫਲੈਕਸੀਬਿਲਟੀ ਹੈ। ਇੱਥੇ ਤੇ ਅਸੀਂ ਬਹਾਨੇ ਭਾਲਦੇ ਆ ਜੀ, ਕੀ ਕਰੀਏ ਜੀ, ਹੁਣ ਬੰਦਾ ਕਿੰਨਾ ਕੁ ਚਿਰ ਕੱਟੇ, ਫਿਰ ਇਦਾਂ ਬੰਦਾ ਕਹਿੰਦਾ। ਕੋਸ਼ਿਸ਼ ਕਰੋ ਪਿਆਰਿਓ, ਆਪਣੇ ਆਪ ਨੂੰ ਵਿਵੇਕੀ ਬਣਾਓ, ਆਪਣੇ ਆਪ ਨੂੰ ਕਿਸੇ ਸਟੈਂਡ ਤੇ ਲਿਆਓ, ਖਿਲਾਰ ਲਓ, ਸਟਰੋਂਗ ਕਰ ਲਓ ਆਪਣੇ ਆਪ ਨੂੰ। ਬਿਮਾਰੀਆਂ ਆਉਂਦੀਆਂ ਰਹਿਣੀਆਂ, ਆਪਣਾ ਇਮਿਊਨ ਸਿਸਟਮ ਹੀ ਠੀਕ ਕਰ ਲੈ।